Gurmat Parkash World Wide channel ਤੇ ਮੈਂ ਮਨਦੀਪ ਕੌਰ, ਔਰ ਇਸ ਚੈਨਲ ਦੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਹਰ ਰੋਜ਼ ਕੋਈ ਨਵਾਂ ਵਿਚਾਰ, ਕੋਈ ਨਵੀਂ ਅਪਡੇਟ ਆਪਣੇ ਆਡੀਅੰਸ ਦੇ ਨਾਲ ਸੈਲਫ ਸਟੱਡੀ ਕਰਕੇ ਜੋ ਸ਼ੇਅਰ ਕੀਤੀ ਜਾਵੇ। ਸੋ ਜੇਕਰ ਤੁਸੀਂ ਇਸ ਚੈਨਲ ਤੇ ਫਸਟ ਟਾਈਮ ਵੀਡੀਓ ਦੇਖ ਰਹੇ ਹੋ, ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਸ ਚੈਨਲ ਤੇ ਜੋ ਵੀ ਵੀਡੀਓ ਤੁਸੀਂ ਦੇਖੋਗੇ ਉਹ ਤੁਹਾਡੀ ਲਾਈਫ ਦੇ ਵਿੱਚ ਬਹੁਤ ਇੱਕ ਵੱਡੀ ਇੰਪਰੂਵਮੈਂਟ ਲੈ ਕੇ ਆਵੇਗੀ, ਕਿਉਂਕਿ ਲਾਈਫ ਦੇ ਵਿੱਚ ਇੰਪਰੂਵਮੈਂਟ ਲਿਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਖੜ੍ਹੇ ਪਾਣੀ ਜੋ ਬਦਬੂ ਮਾਰਦੇ ਹਨ, ਹਮੇਸ਼ਾ ਚੱਲਦੇ ਪਾਣੀ ਹੀ ਸੋਹਣੇ ਲੱਗਦੇ ਹਨ। ਜੇਕਰ ਤੁਹਾਡੀ ਲਾਈਫ ਖੜ੍ਹ ਚੁੱਕੀ ਹੈ, ਤੁਸੀਂ ਕੰਫਰਟ ਜ਼ੋਨ ਦੇ ਵਿੱਚ ਹੋ, ਤਾਂ ਤੁਹਾਡੀ ਲਾਈਫ, ਤੁਹਾਡੀ ਜ਼ਿੰਦਗੀ ਜਿਉਣ ਦਾ ਕੋਈ ਫਾਇਦਾ ਨਹੀਂ। ਹਮੇਸ਼ਾ ਆਪਣੀ ਲਾਈਫ ਦੇ ਵਿੱਚ ਕੁਝ ਚੰਗੀ ਇੰਪਰੂਵਮੈਂਟ ਲਿਆਉਂਦੇ ਰਹੋ। ਸੋ ਅੱਜ ਇਸ ਵੀਡੀਓ ਰਾਹੀਂ ਅਸੀਂ ਗੱਲ ਕਰਾਂਗੇ ਕਿ ਲਾਈਫ ਦੇ ਵਿੱਚ ਜੋ ਰੋਲ ਮਾਡਲ ਕੀ ਹਨ, ਰੋਲ ਮਾਡਲ ਦਾ ਹੋਣਾ ਕਿਉਂ ਜ਼ਰੂਰੀ ਹੈ, ਜਿਨ੍ਹਾਂ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਰੋਲ ਮਾਡਲ ਨਹੀਂ ਹੁੰਦਾ ਉਹ ਕਿਸ ਤਰ੍ਹਾਂ ਜ਼ਿੰਦਗੀ ਜਿਉਂਦੇ ਹਨ ਤੇ ਕਿਸ ਪਰਸਨ ਨੂੰ ਸਾਨੂੰ ਆਪਣਾ ਰੋਲ ਮਾਡਲ ਬਣਾਉਣਾ ਚਾਹੀਦਾ ਹੈ। ਸੋ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ ਧੰਨ ਗੁਰੂ ਅਮਰਦਾਸ ਜੀ। ਜਦੋਂ ਗੁਰੂ ਅਮਰਦਾਸ ਜੀ ਨੇ ਸਿੱਖੀ ਧਾਰਨ ਨਹੀਂ ਸੀ ਕੀਤੀ ਤਾਂ ਉਹ ਤੀਰਥਾਂ ਦੀ ਯਾਤਰਾ ਕਰਦੇ ਹੁੰਦੇ ਸਨ। ਇੱਕ ਵਾਰ ਇਸ ਤਰ੍ਹਾਂ ਹੋਇਆ ਕਿ ਉਹਨਾਂ ਨੂੰ ਯਾਤਰਾ ਦੌਰਾਨ ਇੱਕ ਵੈਸ਼ਨੂੰ ਸਾਧ ਮਿਲਿਆ, ਤਾਂ ਉਹ ਉਹਨਾਂ ਦੀ ਸੇਵਾ ਤੋਂ ਬਹੁਤ ਪ੍ਰਭਾਵਿਤ ਹੋਇਆ, ਤਾਂ ਉਹ ਗੁਰੂ ਜੀ ਦੇ ਪਿੰਡ ਬਾਸਰਕੇ ਆ ਗਿਆ। ਤਾਂ ਜਦੋਂ ਸਾਧੂ ਜੀ ਸਾਧੂ ਦੀ ਸੇਵਾ ਗੁਰੂ ਅਮਰਦਾਸ ਜੀ ਨੇ ਬਹੁਤ ਤਨ ਮਨ ਨਾਲ ਕੀਤੀ ਤਾਂ ਉਹ ਸਾਧੂ ਬਹੁਤ ਖੁਸ਼ ਹੋਇਆ। ਤਾਂ ਉਹਨਾਂ ਨੇ ਕਿਹਾ ਕਿ ਭਲਿਆ, ਤੇਰਾ ਗੁਰੂ ਕੌਣ ਹੈ? ਅਸੀਂ ਤੇਰੀ ਸੇਵਾ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਹਾਂ। ਤਾਂ ਅਮਰਦਾਸ ਜੀ ਨੇ ਕਿਹਾ ਕਿ ਮੇਰਾ ਕੋਈ ਗੁਰੂ ਨਹੀਂ ਹੈ। ਤਾਂ ਉਹ ਜੋ ਸਾਧੂ ਸੀ ਬਹੁਤ ਜ਼ਿਆਦਾ ਔਖਾ ਹੋਇਆ, ਗੁੱਸੇ ਵਿੱਚ ਆ ਗਿਆ। ਉਸਨੇ ਕਿਹਾ, ਮੈਂ ਜਿੰਨੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਤਪ ਕੀਤੇ ਨੇ, ਭਗਤੀ ਕੀਤੀ, ਉਹ ਸਭ ਨਸ਼ਟ ਹੋ ਗਈ, ਕਿਉਂਕਿ ਮੈਂ ਕਿਸੇ ਨਿਗੁਰੇ ਹੱਥੋਂ ਜੋ ਪ੍ਰਸ਼ਾਦਾ ਛਕ ਲਿਆ, ਸੇਵਾ ਕਰਾ ਲਈ। ਮਤਲਬ ਕਿ ਇੰਨੀ ਕੁ ਜ਼ਿਆਦਾ ਇੰਪੋਰਟੈਂਸ ਹੈ ਸਾਡੀ ਜ਼ਿੰਦਗੀ ਦੇ ਵਿੱਚ ਗੁਰੂ ਦੀ। ਉਸ ਤੋਂ ਬਾਅਦ ਅਮਰਦਾਸ ਜੀ ਨੇ ਇਹ ਆਪਣੀ ਜ਼ਿੰਦਗੀ ਦਾ ਉਦੇਸ਼ ਰੱਖਿਆ ਕਿ ਮੈਂ ਗੁਰੂ ਧਾਰਨ ਕਰਾਂਗਾ।
ਆਪਣੀ ਲਾਈਫ ਦੇ ਵਿੱਚ।
ਫਿਰ ਉਹ ਗੁਰੂ ਅੰਗਦ ਦੇਵ ਜੀ ਨੂੰ ਮਿਲੇ ਤੇ ਬਾਅਦ ਦੇ ਵਿੱਚ ਉਹਨਾਂ ਨੇ ਸਿੱਖੀ ਧਾਰਨ ਕੀਤੀ। ਸੋ ਸ਼ੁਰੂ ਤੋਂ ਹੀ ਜੋ ਚੰਗੇ ਸਾਧੂ ਸੰਤ ਮਹਾਂਪੁਰਸ਼ ਹੋਏ ਆ, ਉਹਨਾਂ ਨੇ ਇਸ ਗੱਲ ਨੂੰ ਬਹੁਤ ਜ਼ਿਆਦਾ ਮਹੱਤਤਾ ਦਿੱਤੀ ਹੈ ਕਿ ਸਾਡੇ ਜੀਵਨ ਦੇ ਵਿੱਚ ਕਿਸੇ ਗੁਰੂ ਦਾ ਹੋਣਾ ਜੋ ਸਾਨੂੰ ਗਾਈਡ ਕਰੇ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਦੂਸਰੀ ਪੁਆਇੰਟ ਇਹ ਆ ਜਾਂਦਾ ਕਿ ਅੱਜ ਦੇ ਸਮੇਂ 'ਚ ਅਸੀਂ ਗੱਲ ਕਰਦੇ ਹਾਂ ਕਿ ਅਸੀਂ ਕਹੀਏ ਕਿਸੇ ਕਿਸੇ ਨੂੰ ਗੁਰੂ ਧਾਰਨ ਕਰਨਾ ਤਾਂ ਅਸੀਂ ਬਹੁਤ ਜ਼ਿਆਦਾ ਗਲਤ ਹੋ ਜਾਵਾਂਗੇ, ਅਸੀਂ ਮਨਮੁਖ ਹੋ ਜਾਵਾਂਗੇ, ਕਿਉਂਕਿ ਦੋ ਸੌ ਉਨਤਾਲੀ ਸਾਲ ਲਾ ਕੇ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਜੋ ਉਹਨਾਂ ਨੇ ਸਿੱਖ ਕੌਮ ਨੂੰ ਇੱਕ ਉੱਚੇ ਪੱਧਰ 'ਤੇ ਲੈ ਕੇ ਗਏ, ਆਲ ਵਰਲਡ ਦੇ ਵਿੱਚ ਜੋ ਸਿੱਖੀ ਦਾ ਪ੍ਰਚਾਰ ਕੀਤਾ, ਤਾਂ ਅੱਜ ਅਸੀਂ ਕਿਸੇ ਦੇਹਧਾਰੀ ਨੂੰ ਗੁਰੂ ਕਹੀਏ ਤਾਂ ਸਾਡੇ ਤੋਂ ਵੱਡਾ ਕੋਈ ਮੂਰਖ ਨਹੀਂ ਹੋ ਸਕਦਾ। ਸੋ ਅੱਜ ਤੋ ਇਸ ਵੀਡੀਓ ਨੂੰ ਜੋ ਵੀ ਦੇਖ ਰਿਹਾ ਉਹ ਅੱਜ ਤੋਂ ਹੀ ਸਮਝੇ ਕਿ ਮੇਰਾ ਜੋ ਰੋਲ ਮਾਡਲ ਉਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਇੱਕ ਸਾਡੀ ਜ਼ਿੰਦਗੀ ਦੀ ਪਰਸਨਲ ਔਰ ਜੋ ਵੀ ਤੁਸੀਂ ਜ਼ਿੰਦਗੀ ਜੀ ਰਹੇ ਹੋ ਉਹਦੇ ਵਿੱਚ ਬਹੁਤ ਜ਼ਿਆਦਾ ਤੁਹਾਨੂੰ ਮੋਟੀਵੇਟ ਕਰਦੀ ਹੈ, ਹਰ ਪੱਖ ਤੋਂ ਤੁਹਾਨੂੰ ਪਰਪੱਕ ਕਰਦੀ ਹੈ। ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੁਹਾਨੂੰ ਇੱਕ ਪਹਿਰਾਵਾ ਕਿਸ ਤਰ੍ਹਾਂ ਦਾ ਰੱਖਣਾ ਹੈ, ਤੁਹਾਡਾ ਬੋਲਚਾਲ ਕਿੱਦਾਂ ਦਾ ਹੋਣਾ ਚਾਹੀਦਾ ਹੈ, ਤੁਸੀਂ ਕਿਵੇਂ ਸਮਾਜ ਦੇ ਵਿੱਚ ਵਿਚਰਨਾ, ਇਹ ਜੋ ਜੀਵਨ ਜੁਗਤ ਆ ਉਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਸਿਖਾ ਰਿਹਾ ਹੈ। ਸੋ ਅੱਜ ਅਸੀਂ ਕਦੀ ਵੀ ਕਿਸੇ ਨੂੰ ਆਪਣਾ ਰੋਲ ਮਾਡਲ ਨਹੀਂ ਸਮਝਣਾ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਹੀ ਸਾਡਾ ਰੋਲ ਮਾਡਲ ਹੈ। ਔਰ ਦੂਸਰੇ ਪਾਸੇ ਅਸੀਂ ਗੱਲ ਕਰ ਰਹੇ ਹਾਂ ਜੋ ਟੀਨ ਏਜ ਹੈ, ਜਦੋਂ ਬੱਚਾ ਜਵਾਨ ਹੁੰਦਾ ਹੈ ਤਾਂ ਉਸ ਨੂੰ ਇੱਕ ਅਲੱਗ ਮਾਹੌਲ ਦੀ ਲੋੜ ਹੁੰਦੀ ਹੈ, ਖਾਸ ਕਰਕੇ ਟੀਨ ਏਜ ਜਦੋਂ ਬੱਚਾ ਅਠਾਰਾਂ ਉੱਨੀ ਸਾਲ ਦਾ ਹੁੰਦਾ ਹੈ ਤਾਂ ਉਸ ਦੇ ਸੁਭਾਅ ਹੁੰਦਾ ਹੈ ਕਿ ਉਹ ਬਹੁਤ ਜਲਦੀ ਕਿਸੇ ਤੋਂ ਪ੍ਰਭਾਵਿਤ ਹੋ ਜਾਂਦਾ ਹੈ। ਜਦੋਂ ਕਿਸੇ ਟੀਨ ਏਜ ਦੇ ਬੱਚੇ ਨੂੰ ਤੁਸੀਂ ਮਿਲੋਗੇ ਤਾਂ ਉਹ ਆਪਣੇ ਟੀਚਰ ਤੋਂ ਪ੍ਰਭਾਵਿਤ ਹੋ ਜਾਵੇਗਾ, ਆਪਣੇ ਦੋਸਤ ਮਿੱਤਰ ਤੋਂ ਜਾਂ ਆਪਣੇ ਮਾਂ-ਬਾਪ ਤੋਂ ਕੁਝ ਇੱਦਾਂ ਦਾ ਪ੍ਰਭਾਵਿਤ ਹੋ ਜਾਏਗਾ ਕਿ ਉਸ ਤਰ੍ਹਾਂ ਦਾ ਉਸਦਾ ਲਾਈਫ ਸਟਾਈਲ ਉਹ ਕਰਨਾ ਚਾਹੇਗਾ, ਉਸ ਤਰ੍ਹਾਂ ਦਾ ਹੀ ਉਹ ਖਾਣਾ ਪੀਣਾ, ਉਸ ਤਰ੍ਹਾਂ ਦਾ ਹੇਅਰ ਸਟਾਈਲ, ਹਰ ਆਪਣੀ ਜ਼ਿੰਦਗੀ ਦੀ ਛੋਟੀ ਤੋਂ ਵੱਡੀ ਗੱਲ ਉਸ ਪਰਸਨ ਲਈ ਕਰੇਗਾ ਜਿਸ ਤੋਂ ਉਹ ਪ੍ਰਭਾਵਿਤ ਹੋ ਰਿਹਾ।
ਪਰ ਅਫਸੋਸ ਤੇ ਅੱਜ ਦੇ ਸਮੇਂ ਦੇ ਵਿੱਚ
ਜੋ ਬੱਚੇ ਆਪਣਾ ਰੋਲ ਮਾਡਲ ਜਿਹਨੂੰ ਮੰਨ ਰਹੇ ਉਹ ਸੈਲੀਬ੍ਰਿਟੀ ਹੋ ਗਿਆ, ਗਾਇਕ ਹੋ ਗਿਆ, ਐਕਟਰ ਹੋ ਗਿਆ। ਜਦੋਂ ਫਿਲਮਾਂ ਦੇ ਵਿੱਚ, ਗਾਣਿਆਂ ਦੇ ਵਿੱਚ ਵੇਖਦੇ ਆ ਕਿ ਉਹਨਾਂ ਨੇ ਮਹਿੰਗੇ ਮਹਿੰਗੇ ਕੱਪੜੇ ਪਾਏ, ਮਹਿੰਗੀਆਂ ਮਹਿੰਗੀਆਂ ਗੱਡੀਆਂ 'ਚ ਘੁੰਮ ਰਹੇ ਆ, ਜਾਂ ਉਹ ਬਹੁਤ ਜ਼ਿਆਦਾ ਆਪਣਾ ਲਾਈਫ ਸਟਾਈਲ ਉੱਚਾ ਕਰਨਾ ਚਾਹੁੰਦੇ ਆ, ਪਰ ਉਹਨਾਂ ਨੂੰ ਉਸ ਸਮੇਂ ਇੱਕ ਸਹੀ ਗਾਈਡੈਂਸ ਦੀ ਲੋੜ ਹੁੰਦੀ ਹੈ ਕਿ ਉਹ ਚੀਜ਼ ਜੋ ਤੁਸੀਂ ਦੇਖ ਰਹੇ ਹੋ, ਜਿਸ ਪਰਸਨ ਤੋਂ ਤੁਸੀਂ ਪ੍ਰਭਾਵਿਤ ਹੋ ਰਹੇ ਹੋ, ਉਸ ਨੇ ਆਪਣੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਸਟਰਗਲ ਕੀਤਾ ਹੈ, ਅੱਜ ਤੁਹਾਨੂੰ ਵੀ ਸਟਰਗਲ ਕਰਨ ਦੀ ਲੋੜ ਹੈ। ਪਰ ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਇਸ ਏਜ ਦੇ ਵਿੱਚ ਨਾ ਤਾਂ ਅੱਜ ਮਾਪੇ ਸਮਝਾ ਰਹੇ ਨੇ ਬੱਚਿਆਂ ਨੂੰ, ਨਾ ਹੀ ਕੋਈ ਟੀਚਰ ਗਾਈਡ ਕਰ ਰਿਹਾ, ਤਾਂ ਬੱਚੇ ਗਲਤ ਰਸਤਿਆਂ 'ਤੇ ਜਾ ਰਹੇ ਨੇ, ਕਿਉਂਕਿ ਉਹ ਜਿਸ ਤਰ੍ਹਾਂ ਕਿਸੇ ਨਸ਼ੇੜੀ ਨੂੰ ਜਾਂ ਕਿਸ ਤਰ੍ਹਾਂ ਕਿਸੇ ਸੈਲੀਬ੍ਰਿਟੀ ਨੂੰ ਕੋਈ ਗਲਤ ਕੰਮ ਕਰਦੇ ਹੋਏ ਵੀ ਦੇਖਦੇ ਨੇ, ਤਾਂ ਉਸੇ ਤਰ੍ਹਾਂ ਬੱਚੇ ਆਪਣੀ ਲਾਈਫ ਦੇ ਵਿੱਚ ਕਰ ਰਹੇ ਨੇ। ਸੋ ਲਾਈਫ ਦੇ ਵਿੱਚ ਇਨਸਾਨ ਹੈ, ਕਿਸੇ ਵੀ ਗੱਲ ਤੋਂ ਪ੍ਰਭਾਵਿਤ ਹੋ ਸਕਦਾ ਹੈ। ਸੋ ਸਾਨੂੰ ਹਮੇਸ਼ਾ ਕਦੇ ਵੀ ਕਿਸੇ ਇਨਸਾਨ ਤੋਂ ਪ੍ਰਭਾਵਿਤ ਨਹੀਂ ਹੋਣਾ ਚਾਹੀਦਾ। ਅੱਜ ਜਿੰਨੇ ਵੀ ਸਕਸੈਸਫੁਲ ਲੋਕ ਲੋਕ ਆ, ਉਹ ਚਾਹੇ ਕਿਸੇ ਵੀ ਫੀਲਡ ਦੇ ਵਿੱਚ ਹੋਣ, ਰਾਜਨੀਤਿਕ ਹੋਣ, ਖਿਡਾਰੀ ਹੋਣ, ਸਮਾਜਿਕ ਹੋਣ, ਧਾਰਮਿਕ ਹੋਣ, ਸੈਲੀਬ੍ਰਿਟੀ ਹੋਣ, ਕਿਸੇ ਵੀ ਫੀਲਡ ਦੇ ਸਕਸੈਸਫੁਲ ਲੋਕ, ਉਹਨਾਂ ਦਾ ਇੱਕ ਹੀ ਮੈਥਡ ਹੋਏਗਾ ਕਿ ਜਦੋਂ ਉਹਨਾਂ ਨੇ ਸਟਰਗਲ ਕੀਤਾ, ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ, ਕਿੱਦਾਂ ਉਹ ਟਾਈਮ ਦੇ ਪੰਕਚੁਅਲ ਰਹੇ, ਕਿੱਦਾਂ ਉਹਨਾਂ ਨੇ ਆਪਣੇ ਆਪ ਨੂੰ ਸਮੇਂ ਦੇ ਅਕੋਰਡਿੰਗ ਢਾਲਿਆ। ਜਦੋਂ ਅਸੀਂ ਇੱਦਾਂ ਦੀਆਂ ਗੱਲਾਂ ਆਪ ਆਪਣੀ ਲਾਈਫ ਦੇ ਵਿੱਚ ਅਪਣਾਵਾਂਗੇ ਤਾਂ ਸੱਚ ਜਾਣੋ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਖੁਦ ਇੱਕ ਰੋਲ ਮਾਡਲ ਹੋਵੋਗੇ। ਸੋ ਲਾਈਫ ਦੇ ਵਿੱਚ ਕਦੀ ਵੀ ਕਿਸੇ ਪਰਸਨ ਨੂੰ ਆਪਣਾ ਰੋਲ ਮਾਡਲ ਨਹੀਂ ਸਮਝਣਾ, ਉਹਨਾਂ ਦੇ ਜੋ ਪ੍ਰਿੰਸੀਪਲ ਆ, ਉਹਨਾਂ ਦੇ ਜੋ ਜ਼ਿੰਦਗੀ ਜਿਊਣ ਦਾ ਢੰਗ ਆ, ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ ਹੈ। ਕਿਉਂਕਿ ਜਦੋਂ ਅਸੀਂ ਕਿਸੇ ਇਨਸਾਨ ਨੂੰ ਕਹਿ ਦੇਵਾਂਗੇ ਕਿ ਅਸੀਂ ਇਸ ਤਰ੍ਹਾਂ ਦੇ ਬਣਨਾ ਹੈ, ਤਾਂ ਗੁਰਬਾਣੀ ਫਰਮਾਨ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਮਤਲਬ ਕਿ ਜੋ ਗੁਰਬਾਣੀ ਦੇ ਅਕੋਰਡਿੰਗ ਜੋ ਇਨਸਾਨ ਹੈ ਉਹ ਗਲਤੀਆਂ ਦਾ ਪੁਤਲਾ ਹੈ। ਸੱਚਮੁੱਚ ਇਨਸਾਨ ਮਿੰਟ ਮਿੰਟ ਸਕਿੰਟ ਸਕਿੰਟ ਦੇ ਭੁੱਲ ਜਾਂਦਾ ਹੈ, ਗਲਤੀਆਂ ਕਰਦਾ ਹੈ, ਪਰ ਜੋ ਅਸੂਲ ਆ, ਜੋ ਜ਼ਿੰਦਗੀ ਦੀ ਵਿਚਾਰਧਾਰਾ, ਉਹ ਕਦੀ ਗਲਤ ਨਹੀਂ ਹੋ ਸਕਦੀ।
ਅਸੂਲ ਆ, ਉਹਨਾਂ ਨੂੰ।
ਹਮੇਸ਼ਾ।
ਰੋਲ ਮਾਡਲ ਜੋ ਬਣਾਉਣਾ ਚਾਹੀਦਾ ਹੈ। ਔਰ ਦੂਸਰਾ ਪੁਆਇੰਟ ਕਿ ਜੋ ਲੋਕ ਕਿਸੇ ਨੂੰ ਵੀ ਰੋਲ ਮਾਡਲ ਨਹੀਂ ਮੰਨਦੇ, ਸਿਰਫ ਆਪਣੀ ਹੀ ਜ਼ਿੰਦਗੀ ਜੀ ਰਹੇ, ਉਹ ਇੱਕ ਕੰਫਰਟ ਜ਼ੋਨ ਵਿੱਚ ਰਹਿ ਰਹੇ ਨੇ, ਕਿਉਂਕਿ ਜੋ ਕਦੀ ਸਕਸੈਸਫੁਲ ਲੋਕਾਂ ਦੇ ਲਾਗੇ ਨਹੀਂ ਬੈਠੇ, ਕਦੀ ਉਹਨਾਂ ਦੀਆਂ ਗੱਲਾਂ ਹੀ ਨਹੀਂ ਸੁਣੀਆਂ, ਕਦੇ ਉਹਦੇ ਉਹਨਾਂ ਦੇ ਅਸੂਲਾਂ 'ਤੇ ਚੱਲੇ ਨਹੀਂ, ਤਾਂ ਉਹ ਵਿਅਕਤੀ ਇੱਕ ਭੀੜ ਦਾ ਹਿੱਸਾ ਹਨ। ਉਹ ਜਿਸ ਤਰ੍ਹਾਂ ਜੰਮਦੇ ਹਨ, ਉਸੇ ਤਰ੍ਹਾਂ ਮਰ ਜਾਂਦੇ ਹਨ ਅਤੇ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਨਹੀਂ ਰਹਿੰਦਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਰਹਿੰਦੀ ਦੁਨੀਆ ਤੱਕ ਸਾਡਾ ਨਾਮ ਰਵੇ, ਅਸੀਂ ਕੁਝ ਐਸਾ ਕੌਮ ਲਈ, ਸਮਾਜ ਲਈ ਕੁਝ ਕਰ ਜਾਈਏ ਅਲੱਗ, ਤਾਂ ਹਮੇਸ਼ਾ ਆਪਣੇ ਆਪ ਨੂੰ ਭੀੜ ਤੋਂ ਅਲੱਗ ਰੱਖੋ। ਤਾਂ ਭੀੜ ਤੋਂ ਅਲੱਗ ਰੱਖਣ ਲਈ ਤੁਹਾਨੂੰ ਆਪਣੀ ਲਾਈਫ ਦਾ ਜੋ ਰੋਲ ਮਾਡਲ ਆ, ਉਹ ਚੰਗੇ ਅਸੂਲਾਂ ਨੂੰ ਬਣਾਉਣਾ ਚਾਹੀਦਾ ਹੈ, ਗੁਰਬਾਣੀ ਨੂੰ ਹਰ ਰੋਜ਼ ਵਿਚਾਰਨਾ ਚਾਹੀਦਾ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। I hope ਕਿ ਤੁਸੀਂ ਸਮਝ ਗਏ ਹੋਗੇ ਕਿ ਆਪਣੀ ਜ਼ਿੰਦਗੀ ਨੂੰ, ਕਿਉਂਕਿ ਜੇਕਰ ਅਸੀਂ ਕਿਸੇ ਘੋੜੇ ਨੂੰ ਲਗਾਮ ਪਾਵਾਂਗੇ ਤਾਂ ਅਸੀਂ ਕਿਸੇ ਸਥਾਨ 'ਤੇ ਆਪਣੀ ਮੰਜ਼ਿਲ 'ਤੇ ਪਹੁੰਚ ਸਕਦੇ ਹਾਂ, ਕਿਉਂਕਿ ਘੋੜੇ ਦੇ ਵਿੱਚ ਇੰਨੀ ਪਾਵਰ ਹੈ, ਇੰਨੀ ਉਹ ਦੌੜਨ ਦੀ ਸ਼ਕਤੀ ਹੈ ਕਿ ਉਹ ਸਾਨੂੰ ਮੰਜ਼ਿਲ ਤੱਕ ਪਹੁੰਚਾ ਸਕਦਾ ਹੈ। ਪਰ ਜੇਕਰ ਉਹਨੂੰ ਲਗਾਮ ਨਹੀਂ ਪਾਈ ਹੋਵੇਗੀ, ਉਹ ਇੱਧਰ ਉੱਧਰ ਘੁੰਮਦਾ ਤਾਂ ਰਹੇਗਾ, ਉਹ ਆਪਣੀ ਤਾਕਤ ਦਾ ਇਸਤੇਮਾਲ ਤਾਂ ਕਰੇਗਾ, ਪਰ ਉਹ ਕਦੀ ਵੀ ਕਿਸੇ ਮੰਜ਼ਿਲ 'ਤੇ ਨਹੀਂ ਪਹੁੰਚੇਗਾ। ਸੋ ਤੁਹਾਡੀ ਜ਼ਿੰਦਗੀ ਹੈ, ਜੇਕਰ ਤੁਸੀਂ ਇਹਨਾਂ ਨੂੰ ਆਪਣੇ ਕਾਨੂੰਨਾਂ ਦੀ, ਅਸੂਲਾਂ ਦੀ ਲਗਾਮ ਨਹੀਂ ਪਾਵੋਗੇ, ਜੇਕਰ ਤੁਸੀਂ ਰੋਲ ਮਾਡਲ ਨਹੀਂ ਬਣਾਓਗੇ, ਤਾਂ ਤੁਹਾਡੀ ਜ਼ਿੰਦਗੀ ਵਿਅਰਥ ਚਲੀ ਜਾਵੇਗੀ। ਲੇਕਿਨ ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਕੰਮ ਕਰੋਗੇ ਜੋ ਕਿ ਇੱਕ ਤੁਹਾਨੂੰ ਸਫਲਤਾ ਵੀ ਵੱਲ ਲੈ ਜਾਣ, ਤਾਂ ਤੁਸੀਂ ਆਉਣ ਵਾਲੇ ਸਮੇਂ ਦੇ ਰੋਲ ਮਾਡਲ ਬਣੋਗੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।